ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਜਿਵੇਂ ਤੁਹਾਨੂੰ ਪਤਾ ਹੀ ਆ ਵੀ ਪੰਦਰਾਂ ਸਤੰਬਰ ਤੋਂ ਲੈ ਕੇ ਇੱਕੀ ਸਤੰਬਰ ਤੱਕ ਘੋੜਿਆਂ ਦੀ ਮੰਡੀ ਜਗਰਾਉਂ ਵਿਖੇ ਲੱਗਦੀ ਹੁੰਦੀ ਹੈਗੀ ਤੇ ਇਹ ਮੰਡੀ ਇਸ ਟਾਈਮ ਪੂਰੇ ਆਪਣੇ ਜੋਬਨ ਤੇ ਚੱਲ ਰਹੀ ਹੈਗੀ। ਬਹੁਤ ਚੰਗੇ ਚੰਗੇ ਨਾਮੀ ਘੋੜੇ ਇਸ ਮੰਡੀ ਦੇ ਵਿੱਚ ਆਉਂਦੇ ਨੇ ਤੇ ਆਪਣਾ ਸ਼ੋਅ ਕਰਦੇ ਨੇ ਤੇ ਕੁਛ ਘੋੜੀਆਂ ਜਾਂ ਘੋੜੇ ਸੇਲ ਲਈ ਵੀ ਆਉਂਦੇ ਨੇ ਇੱਥੇ, ਜਿਨ੍ਹਾਂ ਦੇ ਸੌਦੇ ਵੀ ਹੋ ਜਾਂਦੇ ਨੇ ਤੇ ਖਰੀਦ ਵੇਚ ਵੀ ਹੁੰਦੀ ਹੈਗੀ। ਤੇ ਇਹ ਘੋੜਾ ਬਲੈਕ ਤੁਸੀਂ ਦੇਖ ਰਹੇ ਹੋ, ਇੱਥੇ ਇਹ ਮੁੰਡੇ ਸ਼ੋਅ ਕਰ ਰਹੇ ਨੇਗੇ ਤੇ ਬਹੁਤ ਸੋਹਣਾ ਇੱਥੇ ਪ੍ਰਬੰਧ ਕੀਤਾ ਹੁੰਦਾਗਾ ਲੋਕਾਂ ਦਾ। ਤੇ ਕਹਿੰਦੇ ਹੁੰਦੇ ਆ ਵੀ ਲੋਕਾਂ ਨੂੰ ਵਿਆਹ ਨਾਲੋਂ ਦੁੱਗਣਾ ਚਾਅ ਹੁੰਦਾ ਘੋੜਾ ਪ੍ਰੇਮੀਆਂ ਨੂੰ ਇਸ ਮੰਡੀ ਦਾ, ਕਿਉਂਕਿ ਬਹੁਤ ਸੋਹਣੇ ਜਾਨਵਰ ਆਪਣੇ ਘੋੜੇ ਲੈ ਕੇ ਆਉਂਦੇ ਨੇਗੇ ਇੱਥੇ ਤੇ ਵਧੀਆ ਉਹਨਾਂ ਦਾ ਪਿੰਜਰਾ ਪੁੰਜਰਾ ਬਣਾ ਕੇ ਉਹਨਾਂ ਨੂੰ ਵਧੀਆ ਛੱਡਦੇ ਨੇਗੇ ਤੇ ਬਹੁਤ ਸੋਹਣਾ ਪ੍ਰਬੰਧ ਕੀਤਾ ਹੁੰਦਾਗਾ। ਤੇ ਵਿਆਹ ਖਰਚਾ ਵੀ ਵਿਆਹ ਨਾਲੋਂ ਦੁੱਗਣਾ ਕਰਦੇ ਨੇ। ਟੈਂਟ ਟੁੰਟ ਦੇਖ ਲਓ ਵੀ ਤੁਸੀਂ, ਸਜਾਏ ਐਨ ਐ ਪਏ ਆ ਵੀ ਕੋਈ ਵਿਆਹ ਨਹੀਂ ਇੰਨਾ ਸਜਾਉਂਦਾ ਲੋਕ ਜਿੰਨਾ ਇਸ ਘੋੜਿਆਂ ਦੇ ਲਈ ਟੈਂਟ ਸਜਾਉਂਦੇ ਨੇ ਲੋਕ। ਤੇ ਇਹ ਮੰਡੀ ਪੰਦਰਾਂ ਸਤੰਬਰ ਤੋਂ ਲੈ ਕੇ ਇੱਕੀ ਸਤੰਬਰ ਤੱਕ ਚੱਲਦੀ ਹੈਗੀ ਤੇ ਹੁਣ ਚੱਲ ਰਹੀ ਹੈਗੀ, ਤੇ ਜੇ ਕਿਸੇ ਨੇ ਪਹੁੰਚਣਾ ਇੱਥੇ ਤੇ ਪਹੁੰਚ ਸਕਦਾ। ਬਾਕੀ ਬਲੌਗਰਾਂ ਲਈ ਵੀ ਇਹ ਜਾਣਕਾਰੀ ਹੈਗੀ ਮੇਰੀ ਵੀ ਇੱਥੇ ਪਹੁੰਚ ਸਕਦੇ ਹੋ ਤੁਸੀਂ, ਜੇ ਆ ਕੇ ਆਪਣੀਆਂ ਵੀਡੀਓਜ਼ ਵਗੈਰਾ ਬਣਾਉਣੀਆਂ ਨੇ ਤਾਂ ਬਣਾ ਸਕਦੇ ਹੋ। ਬੜੇ ਨਾਮੀ ਘੋੜੇ ਪਹੁੰਚੇ ਹੋਏ ਨੇ ਇਸ ਮੰਡੀ ਦੇ ਵਿੱਚ ਤੇ ਤੁਸੀਂ ਦੇਖ ਸਕਦੇ ਹੋ ਵੀ ਚਿੱਟੇ ਨੁਕਰੇ, ਕਾਲੇ ਮਾਰਵਾੜੀ, ਬਸ਼ੇਰੇ, ਬਸ਼ੇਰੀਆਂ, ਬਹੁਤ ਤਰ੍ਹਾਂ ਦੇ ਨੀਲੇ, ਸ਼ਮਸ਼ਾਨ ਹੁਣੀ ਵੀ ਪਹੁੰਚੇ ਹੋਏ ਨੇਗੇ ਤੇ ਹੋਰ ਇਹ ਆਲੀ ਵਾਲੇ ਮੁੰਡੇ ਵੀ, ਇੱਕ ਜਿਨ੍ਹਾਂ ਦਾ ਵੱਡਾ ਸਟੱਡ ਫਾਰਮ ਹੈਗਾ, ਉਹ ਵੀ ਪਹੁੰਚੇ ਹੋਏ ਨੇਗੇ ਇਸ ਮੇਲੇ ਦੇ ਵਿੱਚ। ਤੇ ਇਸ ਮੇਲੇ ਦੇ ਵਿੱਚ ਹਰੇਕ ਤਰ੍ਹਾਂ ਦੀਆਂ ਘੋੜਿਆਂ ਦੀਆਂ ਦਵਾਈਆਂ ਵੀ ਮਿਲਦੀਆਂ ਨੇ, ਜਿਵੇਂ ਕਿ ਉਹਨਾਂ ਦੇ ਕੈਲਸ਼ੀਅਮ ਹੋ ਗਏ ਜਾਂ ਉਹਨਾਂ ਦੀ ਗਰੋਥ ਲਈ ਕੈਲਸ਼ੀਅਮ ਹੋ ਗਿਆ ਜਾਂ ਕੋਈ ਹੋਰ ਬਿਮਾਰੀਆਂ ਲਈ। ਤੇ ਇੱਕ ਇੱਥੇ ਗੱਡਾ ਵੀ ਸੇਲ ਲਈ ਆਇਆ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣਾ ਪੇਜ ਫੋਲੋ ਕਰ ਲਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।